ਹਾਂਜੀ ਸਭੀ ਗੱਲ ਸਾਰੇ ਵੀਰ ਭਰਾਵਾਂ ਨੂੰ ਉਮੀਦ ਆ ਤੁਸੀਂ ਪੂਰੇ ਠੀਕ ਠਾਕ ਹੋਗੇ ਹਾਂਜੀ ਭਾਈ ਦੱਸੋ ਅੱਜ ਦੀ ਖੁਸ਼ੀ ਕੀ ਇਹ ਸਾਰਿਆਂ ਨੂੰ ਅੱਜ ਖੁਸ਼ਿਆਰੀ ਪੂਰਾ ਰੀਪਰ ਲੱਗਾ ਚੱਲਣ ਆਪਣਾ ਹਾਂ ਸਾਦ ਵੜਦਾ ਸੀ ਅੱਲਾ ਬਾਬੇ ਤੇ ਆਂਦੇ ਸੀ ਖਿੱਚਦਾ ਦੋ ਚੜਾਤਾ ਹਾਂਜੀ ਬਾਕੀ ਗੁਰੂ ਰਾਮਦਾਸ ਬਾਬਾ ਸ਼੍ਰੀਚੰਦ ਭਗਵਾਨ ਕਿਰਪਾ ਕਰੇ ਬਾਬਾ ਬੁੱਢਾ ਸਾਹਿਬ ਹਾਂ ਟੌਪ ਦਾ ਸੀਜ਼ਨ ਲੱਗੇ ਹਾਂਜੀ ਹਾਂ ਹੱਸਦੇ ਆਏ ਹਾਂ ਦਾ ਹੱਸਦੇ ਹਾਂ ਕਰਾਂਗੇ ਹਾਂ ਬਾਕੀ ਅਗਲੀ ਗੱਲ ਤੰਦ ਕੋ ਨਾ ਕੋਈ ਕੱਡੀਆਂ ਆਪਣੀਆਂ ਰੈਡੀ ਨੇ ਫੁੱਲ 100 ਰੁਪਏ ਇੱਧਰ ਪਾਈ ਵਾਲਾ ਕੋ ਪੈਲੀ ਜਲਾ ਕੇ ਚੈੱਕ ਕਰ ਲੱਗੇ ਇਹ 플ਾਟ ਹੈਗਾ ਜੇ 9 ਗੱਲੇ ਥਾਂ ਦਾ Daddy! ਦੀ ਪ੍ਰਭੂ ਦੀ ਕਿਰਪਾ ਨਾਲ ਕੰਮ ਚੱਲ ਗਿਆ ਜੀ ਵਧੀਆ ਜੀ ਵਧੀਆ ਕੰਮ ਚੱਲਿਆ ਚਲੋ ਮਾਲਕ ਇਦਾਂ ਹੀ ਕਿਰਪਾ ਬਣਾਈ ਰੱਖੇ ਆਪਣੀ ਹਾਂਜੀ ਹਾਂਜੀ ਕੰਮ ਚਲਾਤਾ ਭਾਈ ਅੱਜ ਆਜੇ ਪਹਿਲੀ ਟਰਾਲੀ ਲਾਈ ਆ ਠੀਕ ਹੈ ਜੀ ਇੱਕ ਇੱਕ ਟਰਾਲੀ ਇਹਦੇ ਸ਼ੁਰੂ ਕੀਤੀ ਆ ਪਰ ਚੱਲਣ ਦੇ ਆ ਜੀ ਅੱਜ ਪੂਰੇ ਸਵੇਰ ਸ਼ਰਧਾਂ ਦੀ ਕਿਰਪਾ ਨਾਲ ਇੱਕੋ ਮਹਾਰਾਜ ਦੀ ਕਿਰਪਾ ਹੋਈ ਤੇ ਹੁਣ ਕੰਮ ਕੰਟੀਨਿਊ ਚੱਲਦਾ ਰਹੂਗਾ ਹਾਂਜੀ ਹਾਂਜੀ ਵਧੀਆ ਕੰਮ ਆ ਓਕੇ ਵੀਰ ਭਰਾ ਅੱਜ ਅਰੇ ਕਿ ਪਰਮਾਸਲਾ ਹਾਂਜੀ ਸਸਰੀ ਗੱਲ ਸਾਰੇ ਵੀਰ ਭਰਾਵਾਂ ਨੇ ਇੱਕ ਵਾਰ ਫਿਰ ਤੋਂ ਅੱਜ ਆਪਾਂ ਰੀਪਰ ਉੱਪਰ ਚਲਾ ਲਿਆ ਹਾਂ ਨਾ ਮਹਾਰਾਜ ਦੀ ਕਿਰਪਾ ਨਾਲ ਵਧੀਆ ਮੈਂ ਨਾ ਵੀਰਾਂ ਨੂੰ ਕਿਹਾ ਮੈਂ ਹਾਂ ਤੁਸੀਂ ਆਓ ਮੇਰੇ ਲਾਗੇ ਬਹੋ ਤੇ ਆਪਾਂ ਇਹ ਵੀਡੀਓ ਦਾ ਐਂਡ ਕਰੀ ਅੱਜ ਦੇ ਦਿਨ ਦਾ ਕੱਲ ਫਿਰ ਨਵੀਂ ਬਣਾਵਾਂਗੇ ਇਹ ਨਾਲੇ ਇਹ ਵੀ ਤੁਹਾਨੂੰ ਦੱਸਣਗੇ ਵੀ ਅੱਜ ਕਿੰਦਾ ਦਾ ਰਿਹਾ ਕੰਮਕਾਰ ਤੇ ਅੱਜ ਰੀਪਰ ਭਾਬੇ ਦੀ ਕਿਰਪਾ ਨਾਲ ਬਹੁਤ ਸੋਹਣੇ ਚੱਲੇ ਦੋਵੇਂ ਵਧੀਆ ਚੱਲੇ ਇੱਕ ਪੂਰੇ ਇੱਕ ਨੰਬਰ ਲੈ ਉਹਨੇ ਭਾਜੀ 44 ਦੇ ਪਈ ਜੇ ਬਿਲਕੁਲ ਲੈ ਕੇ ਉਹਨੇ ਚੰਨੀ ਸਾਹਿਬ ਪਹੁੰਚ ਜੰਦੀ ਪਹੁੰਚ ਜੰਦੀ ਤੇ ਉਹ ਅਸਲ ਦੇ ਵਿੱਚ ਇਹਨਾਂ ਕਾ ਸਾਨੂੰ ਪਤਾ ਲੱਗ ਗਿਆ ਹਨਾ ਵੀ ਇੱਕ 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 ਵੀ ਮਹਾਰਾਜ ਕਿਰਪਾ ਨਾਲ ਸਾਨੂੰ ਮਤਲਬ ਲਾ ਲੋ ਵੀ ਨਾਟ ਵੀ ਕੱਸਣ ਦੀ ਲੋੜ ਨਹੀਂ ਪਈ ਐਡਾ ਵਧੀਆ ਮਹਾਰਾਜ ਕਿਰਪਾ ਨਾਲ ਕੰਮ ਕਰਕੇ ਆਪ ਲਏ ਆ ਆ ਜਾਓ ਵੀਰ ਜੀ ਬਹੁਤ ਵਧੀਆ ਲੱਗੇ ਆ ਜੀ ਤੁਸੀਂ ਵੀ ਕੋਈ ਆਪਣੀ ਗੱਲ ਬਾਤ ਤੁਸੀਂ ਕੋਈ ਦੱਸਣਾ ਚਾਹੁੰਦੇ ਹੋ ਹਾਂਜੀ ਵੀਰ ਜੀ ਵਧੀਆ ਚੱਲ ਰਿਹਾ ਵਧੀਆ ਬਣੀਆਂ ਬਾਜੀਆਂ ਨਹੀਂ ਵਧੀਆ ਬਣ ਗਿਆ ਬਿਲਕੁਲ ਵਧੀਆ ਜੀ ਐਵੇਂ ਮੰਨ ਲਈ ਠਾਕ ਠਕਾਈ ਵਾਲਾ ਕੰਮ ਨਹੀਂ ਹੋਇਆ ਨਾ ਜੀ ਨਾ ਨਾ ਹਣਾ ਤੂੜੀ ਵੀ ਆ ਬਾਬੇ ਦੇ ਗਰਬਾਣਾ ਜਿੱਥੇ ਜਾਲ ਸੈਟ ਹੀ ਉੱਥੇ ਰੇ ਹਣਾ ਕੋਈ ਬਰੀਕ ਨਹੀਂ ਕੋਈ ਮੋਟੀ ਨਹੀਂ ਕਰਨੀ ਵੀ ਤੂੜੀ ਹਣਾ ਭਾਈ ਤੁਸੀਂ ਦੱਸੋ ਕੀ ਆ ਰਾਮੂ ਪਾਈਆ ਬੋਲੋ ਤਾਣੇ ਇਹ ਬਾਈਆ ਹਾਂ ਭਾਈਆ ਯੈਸ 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 ਇਹ ਮਾਤੇ ਇਹ ਪਾਈਆ ਇਹ ਤਾਂ ਰਾਮੂ ਰਾਮੂ ਅਸਲ ਚ ਨਾ ਮਾਨਦਾ ਨਹੀਂ ਵੀ ਰਾਮੂ ਕਹਿੰਦਾ ਦਾ ਨਾਂ ਕੀ ਆ ਤੇ ਆਪਾਂ ਆਖਿਆ ਵੀ ਨਾ ਇਹਦਾ ਭਾਈ ਆ ਇਹ ਆਖੇ ਨਹੀਂ ਭਾਈਆ ਨਾ ਨਹੀਂ ਹੋ ਸਕਦਾ ਉਹ ਸਾਰੇ ਬੰਦਿਆਂ ਨੂੰ ਪੁੱਛਿਆ ਉਹ ਕਹਿੰਦੇ ਭਾਈਆ ਫਿਰ ਮਨ ਫਿਰ ਮੰਨ ਗਿਆ ਨਾ ਜਬ ਮਾਨਾ ਜਬ ਮਾਨਾ ਮੰਨ ਗਿਆ ਭਈਆ ਇਸਕਾ ਨਾਮ ਭਾਈਆ ਹੈ ਹੋ ਸਕਦਾ ਹੈ ਨਾ ਇਸ ਕਿੰਨਸੀ ਬਰੀ ਬਾਤ ਹੈ ਨਾ ਵਰ ਕਿ ਵਰ ਵੀਰ ਜੀ ਤੁਸੀਂ ਵਧੀਆ ਭਾਜੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਅੱਜ ਕੰਮ ਕਰਨ ਦਾ ਮਜ਼ਾ ਆਇਆ ਟਰਾਲੀ ਬਹੁਤ ਵਧੀਆ ਬੈਗ ਲਾਈ ਵੀਰ ਜੀ ਨਾ ਹਾਂ ਜਦਾ ਵੀ ਉਹ ਨੀਂਗੀ ਪੂਰੀ ਪੂਰੀ ਟਰਾਲੀ ਲੱਗਦੀ ਪਹਿਲਾ ਟਰਾਲੀ ਤੂੰ ਲਈ ਕਿਨੇ ਲਈ ਪਹਿਲਾ ਇਹਦੀ ਲਵਾਈ ਇਹ ਗਾੜੀ ਹੀ ਨਾ ਇਹਨੂੰ ਪਤਾ ਹੀ ਕਰਦਾ ਹਾਂ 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 ਤੇਰੇ ਕੋਲ ਨੰਬਰ ਵੀ ਹੈਗਾ ਇਹਦੇ ਕੋਲ ਨੰਬਰ ਵੀ ਹੈਗਾ ਇਹ ਇਹ ਫੇਰ ਇਹਨਾਂ ਟਰਾਲੀ ਲਈ ਬਹੁਤ ਵਧੀਆ ਟਰਾਲੀ ਲਈ ਨਹੀਂ ਨਹੀਂ ਮੈਂ ਜਿਹੜਾ ਵੀ ਪੂਰੀ ਪੂਰੀ ਇੱਥੋਂ ਜਦੋਂ ਟਰਾਲੀਆਂ ਦੋ ਜੋੜੀਆਂ ਨਾ ਮੈਂ ਉਦੋਂ ਇਹਦੇ ਲੱਛਣ ਵੇਖਣਾ ਮੈਂ ਉਦੋਂ ਵੇਲਾ ਮੈਂ ਬੰਦਾ ਪਾਸ ਆਇਆ ਮਗਰ ਜਾਂਦੀ ਲੋੜ ਨਹੀਂ ਆਈ ਨਹੀਂ ਆਈ ਹੈ ਨਾ ਤੇ ਆ ਇਹਦਾ ਧਿਆਨ ਰੱਖਣਾ ਪਿਆ ਕਰਨਾ ਥੋੜਾ ਜਿਆ ਨਹੀਂ ਆਪਾਂ ਤੇ ਰੀਪਰ ਤੇ ਰਹਿਣਾ ਆਪਣੇ ਸੰਤ ਹੀ ਆਹ ਰੀਪਰ ਇਹਨੇ ਰੀਪਰ ਤੇ ਬਹਿ ਰਿਆ ਕਰਨਾ ਚਲਾਉਣਾ ਭਾਈ ਇਹ ਨਹੀਂ ਆ ਇਹ ਵੀ ਗੱਲ ਸਹੀ ਹੈ ਭਾਈਆ ਵਿਚਾਰਾ ਜੇ ਨਾ ਚਲਾਉਂਦਾ ਪੀ ਮੈਂ ਭਾਈਆ ਇਹ ਅੰਦਾ ਮੇਰੀ ਪਰਤੇ ਹੀ ਬਹਿਣਾ ਜਨ ਜਰ ਮੈਂ ਨਾ ਵੀ ਉਹਨੂੰ ਚਲਾਉਂਦਾ ਮੌਕਾ ਨਹੀਂ ਡਰਾਈਵਰ ਆ ਵੀਰ ਫੋਰਮੈਨ ਆ ਪੂਰਾ ਡਰਾਈਵਰ ਪੂਰਾ ਵਧੀਆ ਬੈਸਟ ਡਰਾਈਵਰ ਆ ਇੱਕ ਘੈਂਟਿਆ ਬੰਦਾ ਇਹ ਇੱਕ ਗੱਲ ਬੜੀ ਵਧੀਆਈ ਤੇ ਇਹ ਤੇ ਸਾਰੇ ਵੀਰ ਬੜੀ ਕਰਦੇ ਪਰ ਇਹ ਵੀ ਭਾਈ ਇਹਦਾ ਅਸਲ ਚ ਨਾ ਲੱਖ ਲੋਕ ਤੇ ਪ੍ਰਸ਼ਨ ਕਰਕੇ ਧਿਆਨ ਦਾ ਜਿਆਦਾ ਰੱਖਦਾ ਨਹੀਂ ਵਧੀਆ ਵਧੀਆ ਇਹ ਦਾੜੀ ਐਡੀ ਰਹਿਣੀ ਹੈ ਜਿੰਨੇ ਮਰਜੀ ਆ ਤੁਹਾਰੀ ਜਾਨ ਨਹੀਂ ਵਧੀ ਹੋ ਜੂ ਤੇ ਕਟਾ ਦਾਂਗੇ ਮੇਰੇ ਉਸ ਜਿਹੜਾ ਦੁਪਹਿਰੇ ਆਇਆ ਸੀ ਇੱਕ ਵੇਖਿਆ ਉਹ ਤੇਰਾ ਰਾਮੂ ਲੈ ਰਾਮੂ ਨੇ ਸਿਰ ਗੰਜਾ ਕਿਉ ਕਰਾਇਆ ਉਹ ਅੱਜ ਉਸਕੇ ਪਰਿਵਾਰ ਨੇ ਐਕਸਪਾਇਰ ਹੋ ਗਏ ਬੰਦਾ ਮੈਂ ਯਾਰ ਉਹ ਐਕਸਪਾਇਰ ਹੋ ਤੇ ਉਹ ਨਿੰਨ ਕਰਾ ਦਿੰਦੇ ਆ ਉਹ ਕਿਉ ਕਰਾ ਦਿੰਦੇ

ਮੀਨਾ ਸਮਾਜ ਮੀਨਾ ਉਹ ਬਾਮਨ ਵੀ Hindu ਮੈਂ ata nahi Hindu mai Hindu mai Hindu Hindu ata hai ha ye bhagwan jo ram ko na mante ne sabko mante hai ram ko krishna ko shree sab oh ye banda bahut nice hai ek gal bolda holi holi bahut hi mannan k ta mannan karaonde ya mannan main tan pehle hi kehnde ha na ਇਹ ਬਾਪੂ ਕੁ ਮਰ ਗਿਆ ਓਏ ਦੂਸਰੇ ਕਿਹਾ ਕਹਿੰਦਾ ਇਹਦਾ ਵੱਡਾ ਮਰ ਗਿਆ ਹੀ ਹੈ ਇਸੇ ਦਾ ਫੋਟੋ ਵੀਡੀਓ ਆ ਬੁੱਢਾ ਮਰ ਗਿਆ ਸਾਡੇ ਉਹ ਜਨ ਸਮਝ ਗਿਆ ਇਹ ਬਹੁਤ ਬੜੀਆ ਸੁਣ ਮੈਂ ਪੂਰਾ ਇੱਕ ਘਰ ਗੱਲ ਹੋ ਗਈ ਤੇਰੇ ਫੋਨ ਆਉਂਦੇ ਦੋ ਤਿੰਨ ਘੰਟੇ ਹਾਂ ਹੋ ਗਈ ਬਾਕੀ ਆਪਣੇ ਸੰਦਵੰਦ ਬਾਬੇ ਦੀ ਕਿਰਪਾ ਨਾਲ ਸੰਦਾ ਦੀ ਬਣਾ ਦੇ ਇਹਦੇ ਵਿੱਚ ਸਾਰੇ ਵੀਰ ਲੰਮੇ ਪਏ ਆ ਉਹ ਵੀ ਤਾਂ ਦਿਖਾਉਂਦੇ ਜੱਬ ਖਾ ਗਿਆ ਇਤੋਂ ਫੋਨ ਫੜ ਲੈ ਤੇ ਤੇਰਾ ਹੱਥੇ ਨਾ ਗਾੜੀ ਆ ਕੈਮਰੇ ਜਾਈ ਜਿੱਧਰ ਤੂੰ ਫੜਿਆ ਬੋਲਦਾ ਵੀ ਜੀ ਆ ਆ ਵੀਰ ਗਿਆਨੀ ਹੈਲਪਰ ਸਾਹਿਬ ਗਾਡੀ ਬਾਬਾ ਜੀ ਆ ਵੀਰ ਵਿਕਰਮਜੀਤ ਸਿੰਘ ਹਾਂਜੀ ਕੀ ਹਾਲ ਜੀ ਠੀਕ ਠਾਕ ਹੈ ਦੋਸਤੋ ਠੀਕ ਠਾਕ ਮਹਾਰਾਜ ਜੀ ਹਾਂਜੀ ਹੋਰ ਬਾਬਾ ਜੀ ਕੀ ਹਾਲ ਜੇ ਮਿਆਰੇ ਆ ਨਾਮ ਤੇ ਬਣੇ ਪਏ ਆ ਸੋਨੇ ਵਧੀਆ ਦੀ ਵੀ ਕਿਤੇ ਨਾ ਟਾਈਮ ਨਾ ਨੀਂਦ ਆ ਗਈ ਹੈ ਰੁਪਈਆ 5000 ਰੁਪਈਆ ਜ ਕਮਾਇਆ ਹੈ ਬਾਬੇ ਨੇ ਰੁਪਈਆ 5000 ਕਮਾ ਲਿਆ ਸਵੇਰੇ 35000 ਹੋਰ ਕਮਾਉਣਾ ਹੈ ਘੰਟਾ 2 ਘੰਟੇ 3 ਟਾ ਵੇਖਾਂਗੇ ਤੇ ਫੇਰ ਸੋਵਾਂਗੇ ਸੋਵਾਂਗੇ ਮਹਾਰਾਜ ਹੈਲਪਰ ਸਾਹਿਬ ਕੀ ਹਾਲ ਚਾਲ ਜੀ ਵਧੀਆ ਜੀ ਉਹ ਮੂੰਹ ਤੇ ਨੰਗਾ ਕਰ ਲੋ ਆ ਲਾਦਾ ਯੋ ਦੇਖ ਕੰਬਲ ਤੇ ਨਾ ਲਾ ਆ ਆਸਾਨ ਦਾ ਆਪਣੇ ਸਾਰੇ ਖਲੋਤੇ ਆ ਇਹ ਦੋਸਤੋ ਆਪਣਾ 555 ਇਧਰ ਆਸਾਨ ਖਲੋਤਾ 855 744 ਇਹ ਕੀ ਹੈ ਰਾਜੂ ਭਾਈ ਕੀ ਹਾਲ ਚਾਲ ਆ ਰਾਜੂ ਰਾਮੂ ਰਾਮੂ ਦਾ ਰਾਜੂ ਰਾਮੂ ਭਾਈ ਕੀ ਹਾਲ ਚਾਲ ਬੜੀਆ ਹੈ ਸਭ ਟਿਕ ਟਕ ਹੈ ਚਲ ਵਧੀਆ ਚੱਲ ਰਹੀ ਹੈ ਵਧੀਆ ਹੋਰ ਕੀ ਹਾਲ ਹੈ ਹਾਂ ਵਧੀਆ ਵਧੀਆ ਹੀ ਕਰ ਰਹੇ ਹੈ ਤਾਂ ਤੇ ਬੜੇ ਕੰਮ ਚੱਲ ਰਿਹਾ ਅੱਛਾ ਅੱਛਾ ਸਭ ਉਹ ਅੱਛਾ ਚੱਲ ਰਿਹਾ ਬੈਕ ਕੋਨ ਨੇ ਲਗਾ ਟ੍ਰੋਲੀ ਉਹ ਤਰਾ ਲੱਗ ਰਿਹਾ ਹੈ ਰਾਮੂ ਭਾਈ ਸੇਵਾ ਦੇਨ ਹੋ ਜਾਣਾ ਆਓ ਤੇ ਸਵੇਰੇ ਚਾਹ ਹੋਣੀ ਚਾਹੀਦੀ ਬਿਲਕੁਲ ਹੋਗੀ ਹੋਗੀ ਪੱਕਾ ਬਾਤ ਪੱਕਾ ਆਣੀ ਪਈ ਤੂੰ ਜਿੱਦਨ ਦੇ ਆਈ ਆ ਇਧਰ ਆ ਗੱਲ ਕਰ ਰਾਮੂ ਨਾਲ ਗੱਲ ਹੋ ਗਈ ਆ ਵੀ ਭਰਾ ਸਵੇਰੇ ਚਾਹ ਸਿਲੰਡਰ ਸਾਡਾ ਦਾ ਦੁੱਧ ਸਾਡਾ ਦਾ ਸਿਲੰਡਰ ਦੀ ਸਿਲੰਡਰ ਤੁਹਾਡਾ ਦਾ ਖਾਂਡ ਪਤੀ ਦੇ ਨੂੰ ਆਪਾਂ ਦੇਨੇ ਆ ਹਾਨੂੰ ਸਿਰਫ ਚਾਹ ਬਣਾ ਦੇ ਬਣਾਉਂਦੀ ਤੰਗੀ ਬਸ ਨਹੀਂ ਬਣਾ ਦਿੰਦੇ ਹਾਂ ਉਹ ਸਭੀ ਸਭੀ ਸਮਾਨ ਹਮਾਰਾ ਲਗਾ ਦੇ ਮੇਰੀ ਗੱਲ ਸੁਣੋ ਦੋਸਤੋ ਜਿਹੜਾ ਦੁੱਧ ਪਿਆਈ ਬੱਜ ਗਿਆ ਹੋਰ ਵੀਰ ਹਣਾ ਚਲ ਠੀਕ ਹੈ ਹਾਂ ਹੋਰ ਲਿਆ ਦੇ ਕਿੱਲੋ ਲਿਆ ਦੇ ਇਹਨਾਂ ਨੂੰ ਭਰਾ ਰੱਖਾ ਰੱਖਾ ਬਸ ਠੀਕ ਹੈ ਹੋਰ ਸੁਣਾ ਤੋਰ ਬੜੀਆ ਹੈ ਬੇਟਾ ਸੋ ਗਿਆ ਤੇਰਾ ਬੇਟਾ ਸੋ ਗਿਆ ਮੇਰੀ ਮੰਮੀ ਵੀ ਸੋ ਰਹੀ ਹੈ ਰਾਮੂ ਭਾਈ ਇਧਰ ਆਪਣੇ ਐਮਪੀ ਕੀ ਕੋਈ ਡਿਵੈਲਪਮੈਂਟ ਬਾਰੇ ਦੱਸੋ ਜੀ ਆਪਣੇ ਐਮਪੀ ਮੇ ਬਹੁਤ ਚੀਜ਼ਾਂ ਹੈ ਦੇਖਣ ਲਾਇਕ ਹੈ ਆਪਣੇ ਸਭ ਤੋਂ ਵੱਡਾ ਦਾ ਉਹ ਲਗਾ ਕਿ ਪ੍ਰਚਿਤ ਚਿੱਤੇ ਚੰ ਸਾਗਰ ਜੋ ਆਪ ਤਲਾਵ ਦੇਖਦੇ ਹੋ ਹਾਂ ਇਧਰ ਜਾ ਕੇ ਉਹ ਸੇਰੀਓ ਚੂੜੇ ਲੈਣੇ 10 ਮਿੰਟ ਦਾ ਹਾਂ ਕਲਾਚ ਆਓ ਕਈਆਂ ਕਿਸਮਾਂ ਕਿੱਦਾਂ ਬੱਹ ਅੱਜ ਮਜ਼ਾ ਆਇਆ ਤਾਂ ਲਗੀ ਡੇ ਲੈਣ ਮਜ਼ਾ ਆ ਰਿਹਾ ਰੀਪਰ ਚਲਾਉਂਦਾ ਬਹੁਤ ਵਧੀਆ ਲੱਗ ਰਿਹਾ ਜਿਹੜੇ ਚੱਲਦੇ ਰੀਪਰ ਚਲਾਉਂਦਾ ਬਹੁਤ ਮਜ਼ਾ ਆਇਆ ਬਹੁਤ ਜਿਆਦਾ ਹੈਨਾ ਮੈਂ ਇਹ ਅੱਜ ਦਿਲ ਖੁਸ਼ ਉਹਦਾ ਪਾੜੀ ਚੱਕਰ ਪਤਾ ਕੀ ਸੀ ਪਿਛਲੀ ਹਮਨੇ ਚਾਵਾਂਗੇ ਪੁਲੀਆਂ ਸੀ ਨਾ ਜੱਗਾ ਉਹ ਚੱਕਰ ਜਿਆਦਾ ਹੋਰ ਕੋਈ ਨੁਕਸ ਨਹੀਂ ਜੱਗਾ ਐਰ ਕੋ ਥੋੜੇ ਚੱਕਰ ਘਟਨਾ ਲੋਡ ਘਟ ਗਿਆ ਉਹ ਜਗਾ ਆ ਜਾਏ ਦਿਖਾਉਂ ਉਹ ਪ੍ਰਸਿੱਧ ਜਗ੍ਹਾ ਬਲੋਦਾ ਨਹੀ ਉਹ ਅਭੀ ਤੋਂ ਲਾਈਟ ਹੀ ਦਿਖੇਗੀ ਲਾਈਟ ਉਹ ਜਿਤਨਾ ਹਮ ਇਹ ਇਹ ਤੁਹਾਨੂੰ ਸਵੇਰੇ ਕੱਲ ਵਾਲੇ ਵਲੋਗ ਚ ਨਾ ਤੁਹਾਨੂੰ ਆ ਮੰਦਰ ਸ਼ੈਨ ਥੋੜਾ ਇਹ ਦੇਖਦਾ ਦਿਖਦਾ ਦਿਖਦਾ ਹਾਂ ਇਹ ਬੜਾ ਵਧੀਆ ਨਾ ਹਾਂ ਇਹਨਾਂ ਦੇ ਸਾਡੇ ਭਰਾ ਦੇ ਵਾਏ ਉਹ ਹੈਗਾ ਉਹਨੂੰ ਕੀ ਕਹਿ ਦਿੰਦੇ ਆ ਓਏ ਜਿੱਦਾਂ ਝੀਲ ਝੀਲ ਲਾਲਾ ਝੀਲ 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 ਡਾ ਪਿਆ ਜਾ ਹਣਾ ਝੀਲੇ ਮੰਦਿਰ ਤੇ ਜਿੱਦਾਂ ਆਪਣੇ ਚਲਸਾ ਆ ਸਿਵ ਜੀ ਦਾ ਮੰਦਿਰ ਉਹ ਹੀ ਜੀ ਕਾ ਜਾਂ ਪਰ ਨਹੀਂ ਜਾਂਦੇ ਪੂਲ ਬਾਕੀ ਓਕੇ ਮੇਰੇ ਭਰਾ ਸਾਰਿਆਂ ਨੂੰ ਗੁੱਡ ਨਾਈਟ ਗੁੱਡ ਨਾਈਟ ਕਹੋ ਵੀ ਸਾਰੇ ਗੁੱਡ ਨਾਈਟ ਕੱਲ ਦੇ ਵਲੌਗ ਤੇ ਫੇਰ ਸ਼ੁਰੂ ਕਰਾਂਗੇ ਨਾ ਓਕੇ ਫੇਰ ਮਿਲਾਂਗੇ ਗੁੱਡ ਨਾਈਟ ਆਲ ਫਰੈਂਡ ਓਕੇ ਵੀਰ ਜੀ ਗੁੱਡ ਨਾਈਟ ਕੱਲ ਮਿਲਾਂਗੇ ਜੀ ਫੇਰ ਸਵੇਰ ਹਾਂ ਓਕੇ ਸਵੇਰੇ ਜਦੋਂ ਰਾਮੂ ਚਾਹ ਲੈ ਆਏਗਾ ਮਿਲਾਂਗੇ